ਜੇ ਸਾਡੇ ਲਈ ਜਿਹੜਾ ਉਹ ਪੀਣ ਵਾਲਾ ਪਾਣੀ ਜਿਹੜਾ ਆਉਣ ਵਾਲੇ ਸਮੇਂ 'ਚ ਪੰਜਾਬ 'ਚ ਨਹੀਂ ਹੈਗਾ ਮੈਂ ਉਹ ਗਿਰਜੇ 'ਚ ਗਿਆ ਸਾਈ ਭਾਈ ਚਾਰੇ ਨੂੰ ਬੇਨਤੀ ਕੀਤੀ ਵੀ ਮੈਂ ਬੋਰਡ ਲਾ ਕੇ ਪ੍ਰਚਾਰ ਕਰਨਾ ਤੁਹਾਡੇ ਇੱਥੇ ਤੇ ਉਹ ਆਂਦੇ ਜੀ ਜੀ ਆਿਆਂ ਨੂੰ ਕਰੋ ਲਾਓ ਬੋਰਡ ਮੈਂ ਉਹਨਾਂ ਨੇ ਸੰਤ ਜੀ ਨੂੰ ਪੁੱਛਿਆ ਜੀ ਮੈਂ 2 ਮਿੰਟ ਤੁਹਾਡੇ ਸਟੇਜ ਤੇ ਗੱਲ ਕਰਨੀ ਚਾਹਣਾ ਉਹਨਾਂ ਆਪਣਾ ਪ੍ਰੋਗਰਾਮ ਬੰਦ ਕਰਾ ਕੇ ਤੇ ਮੈਨੂੰ ਟਾਈਮ ਦਿੱਤਾ ਆਂਦੇ ਵੀ ਇਹਨਾਂ ਦੀ ਗੱਲ ਸੁਣੋ ਇਹ ਵਾਤਾਵਰਨ ਸੰਬੰਧੀ ਗੱਲ ਕਰਨੀ ਚਾਹੁੰਦੇ ਆ ਤੇ ਮੈਂ ਉਹਨਾਂ ਦੀ ਸਟੇਜ ਤੇ ਉਹ ਗੱਲ ਕੀਤੀ ਵੀਡੀਓ ਮੈਂ ਅਪਲੋਡ ਕੀਤੀ ਆਪਣੇ ਪਵਨ ਗੁਰੂ ਪਾਣੀ ਪਤਾ ਫੇਸ ਤੇ ਜਿਹੜੀ ਮੈਂ ਕੱਲ ਗੱਲ ਕੀਤੀ ਕਿ ਸ਼੍ਰੋਮਣੀ ਕਮੇਟੀ ਮੈਨੂੰ ਇਹ ਸੰਕੇਤ ਦੇ ਰਹੀ ਆ ਕਿ ਮੈਂ ਅਸਾਈ ਧਰਮ ਅਪਣਾਵਾਂ ਤੇ ਉੱਥੇ ਜਾ ਕੇ ਵਾਤਾਵਰਨ ਦੀ ਗੱਲ ਕਰ ਸਕਦਾ ਆ ਗੁਰਦੁਆਰੇ ਦੀ ਜੇ ਨਹੀਂ ਮਨਜ਼ੂਰੀ ਮੈਂ ਮੇਰਾ ਇਹ ਸਵਾਲ ਆ ਸਾਰੇ ਸਿੱਖਾਂ ਅੱਗੇ ਵੀ ਮੈਨੂੰ ਇੱਥੇ ਕਮੈਂਟ ਦਓ ਕਿ ਸਾਨੂੰ ਕੀ ਕਰਨਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਵੀਡੀਓ ਹਰ ਸਿੱਖ ਵਾਸਤੇ ਸੁਣੀ ਜ਼ਰੂਰੀ ਆ ਤੇ 2 ਮਿੰਟ ਕੱਢ ਕੇ ਜਰੂਰ ਸੁਣੋ ਮੈਂ ਜੀ ਵਾਤਾਵਰਨ ਦਾ ਪ੍ਰਚਾਰ ਕਰਦਾ ਪਿਛਲੇ 14-15 ਸਾਲਾਂ ਤੋਂ ਬੋਰਡ ਲਾ ਕੇ ਵੱਖ-ਵੱਖ ਤਰ੍ਹਾਂ ਦਾ ਉਹਨੂੰ ਬੋਰਡਾਂ ਨੂੰ ਦਰਸ਼ਾ ਕੇ ਸਮਝਾਉਣ ਦੀ ਕੋਸ਼ਿਸ਼ ਕਰਦਾ ਲੋਕਾਂ ਨੂੰ ਵੀ ਆਉਣ ਵਾਲੇ ਸਮੇਂ 'ਚ ਇੱਥੇ ਤਾਪਮਾਨ ਇੰਨਾ ਵਾਜਣਾ ਪੰਜਾਬ ਦੀ ਧਰਤੀ ਤੇ ਵੀ ਸਾਡੇ ਲਈ ਬਾਹਰ ਨਿਕਲਣਾ ਔਖਾ ਜਾਣਾ ਤੇ ਚਾਹ ਸਾਡੇ ਲਈ ਜਿਹੜਾ ਉਹ ਪੀਣ ਵਾਲਾ ਪਾਣੀ ਜਿਹੜਾ ਆਉਣ ਵਾਲੇ ਸਮੇਂ 'ਚ ਪੰਜਾਬ 'ਚ ਨਹੀਂ ਹੈਗਾ ਮੇਰੀ ਪਿਛਲੇ 15 20 ਦਿਨ ਤੋਂ ਗੱਲ ਹੋਣ ਈ ਆ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਨਾਲ ਵੀ ਮੈਨੂੰ ਬਾਬਾ ਬੁੱਢਾ ਸਾਹਿਬ ਇਹ ਪ੍ਰਚਾਰ ਕਰਨ ਦੀ ਅਗਿਆ ਦੇ ਦਿੱਤੀ ਜਾਵੇ ਮੈਂ ਵਾਤਾਵਰਣ ਲਈ ਪ੍ਰਚਾਰ ਕਰਨਾ ਨਾਲ ਮੈਂ ਬੂਟੇ ਵੰਡ ਰਿਹਾ ਗੁਰਦਾਨ ਸਾਹਿਬ ਰੋਜ ਕਹਿ ਦਿੰਦੇ ਹੀ ਕਰਦੇ ਆ ਜੀ ਕਰਦੇ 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 ਆ ਪਰਸੋਂ ਸਕੱਤਰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਪ੍ਰਤਾਪ ਸਿੰਘ ਹਣੀ ਜਿੰਨਾਂ ਨਾਲ ਮੇਰੀ ਗੱਲ ਹੋਈ 2-3 ਵਾਰੀ ਉਹਨਾਂ ਮੈਨੂੰ ਇਹ ਕਿਹਾ ਕਿ ਅਸੀਂ ਗੁਰਦਵਾਰਾ ਸਾਹਿਬ ਕੇ ਐਡਵਰਟਾਈਜ਼ਮੈਂਟ ਕਰਨ ਦੀ ਆਗਿਆ ਨਹੀਂ ਦੇਣੀ ਉਹ ਵਾਤਾਵਰਣ ਦੇ ਪ੍ਰਚਾਰ ਨੂੰ ਐਡਵਰਟਾਈਜ਼ਮੈਂਟ ਕਹਿੰਦੇ ਆ ਤੇ ਮੈਂ ਬੜਾ ਮਨ ਨਿਰਾਸ਼ ਹੋਇਆ ਪੀ ਜੇ ਗੁਰਦੁਆਰਿਆਂ 'ਚ ਅਸੀਂ ਪਵਨ ਗੁਰੂ ਪਾਣੀ ਪਿਤਾ ਦਾ ਪ੍ਰਚਾਰ ਨਹੀਂ ਕਰ ਸਕਦੇ ਤੇ ਕਿੱਥੇ ਕਰ ਸਕਦੇ ਆ ਫਿਰ ਮੇਰੇ ਦਿਮਾਗ 'ਚ ਗੱਲ ਆਈ ਕਿ ਸਾਡੇ ਗੁਰੂ ਨੇ ਤੇ ਮੱਕੇ ਜਾ ਕੇ ਪ੍ਰਚਾਰ ਕੀਤਾ ਸੀ ਹਰਦਵਾਰ ਵੀ ਗਏ ਸੀ ਹੋਰ ਵੀ ਕਈ ਜਗ੍ਹਾ ਤੇ ਹੋਰ ਧਰਮਾਂ ਦੀ ਜਗ੍ਹਾ ਤੇ ਗਏ ਸੀ ਫਿਰ ਕੱਲ ਐਤਵਾਰ ਸਾਡੇ ਇੱਥੇ ਗਿਰਜਾ ਤਰਨਤਾਰਨ ਰੋਡ ਤੇ ਆਰ ਕ੍ਰਿਸ਼ਨ ਸਕੂਲ ਲੱਗੇ ਮੈਂ ਉਹ ਗਿਰਜੇ 'ਚ ਗਿਆ ਸਾਈ ਭਾਈ ਚਾਰੇ ਨੂੰ ਬੇਨਤੀ ਕੀਤੀ ਵੀ ਮੈਂ ਬੋਰਡ ਲਾ ਕੇ ਪ੍ਰਚਾਰ ਕਰਨਾ ਤੁਹਾਡੇ ਇੱਥੇ ਤੇ ਉਹ ਆਂਦੇ ਜੀ ਜੀ ਆਿਆਂ ਨੂੰ ਕਰੋ ਲਾਓ ਬੋਰਡ ਮੈਂ ਉਹਨਾਂ ਨੇ ਸੰਤ ਜੀ ਨੂੰ ਪੁੱਛਿਆ ਜੀ ਮੈਂ 2 ਮਿੰਟ ਤੁਹਾਡੇ ਸਟੇਜ ਤੇ ਗੱਲ ਕਰਨੀ ਚਾਹੁੰਨਾ ਉਹਨਾਂ ਆਪਣਾ ਪ੍ਰੋਗਰਾਮ ਬੰਦ ਕਰਾ ਕੇ ਤੇ ਮੈਨੂੰ ਟਾਈਮ ਦਿੱਤਾ ਆਂਦੇ ਵੀ ਇਹਨਾਂ ਦੀ ਗੱਲ ਸੁਣੋ ਇਹ ਵਾਤਾਵਰਣ ਸੰਬੰਧੀ ਗੱਲ ਕਰਨੀ ਚਾਹੁੰਦੇ ਆ ਤੇ ਮੈਂ ਉਹਨਾਂ ਦੀ ਸਟੇਜ ਤੇ ਉਹ ਗੱਲ ਕੀਤੀ ਵੀਡੀਓ ਮੈਂ ਅਪਲੋਡ ਕੀਤੀ ਆਪਣੇ ਪਵਨ ਗੁਰੂ ਪਾਣੀ ਪਤਾ ਫੇਸ ਤੇ ਜਿਹੜੀ ਮੈਂ ਕੱਲ ਗੱਲ ਕੀਤੀ ਤੇ ਇਹ ਹੁਣ ਮੇਰਾ ਪੰਜਾਬ ਦੇ ਸਿੱਖਾਂ ਤੋਂ ਚਾਹ ਲੋਕਾਂ ਤੋਂ ਇਹ ਸਵਾਲ ਆ ਵੀ ਗੁਰਦੁਆਰੇ ਚ ਮੈਂ ਗੁਰੂ ਨਾਨਕ ਦੇਵ ਜੀ ਦੀ ਗੱਲ ਨਹੀਂ ਕਰ ਸਕਦਾ ਗਿਰਜੇ ਚ ਜਾ ਕੇ ਗੱਲ ਕਰ ਸਕਦਾ ਕਿ ਸ਼ਰੋਮਣੀ ਕਮੇਟੀ ਮੈਨੂੰ ਇਹ ਸੰਕੇਤ ਦੇ ਰਹੀ ਆ ਕਿ ਮੈਂ ਇਸਾਈ ਧਰਮ ਅਪਣਾਵਾਂ ਤੇ ਉੱਥੇ ਜਾ ਕੇ ਵਾਤਾਵਰਣ ਦੀ ਗੱਲ ਕਰ ਸਕਦਾ ਵਾਂ ਗੁਰਦੁਆਰੇ 'ਚ ਨਹੀਂ ਮਨਜ਼ੂਰੀ ਮੈਂ ਮੇਰਾ ਇਹ ਸਵਾਲ ਆ ਸਾਰੇ ਸਿੱਖਾਂ ਅੱਗੇ ਵੀ ਮੈਨੂੰ ਇੱਥੇ ਕਮੈਂਟ ਦੋ ਕਿ ਸਾਨੂੰ ਕੀ ਕਰਨਾ ਚਾਹੀਦਾ ਕਿ ਮੈਨੂੰ ਇਹ ਗੱਲ ਤੋਂ ਪਿੱਛੇ ਹਟ ਜਾਣਾ ਚਾਹੀਦਾ ਵੀ ਇਹ ਪ੍ਰਚਾਰ ਗੁਰਦੁਆਰੇ 'ਚ ਨਹੀਂ ਕਰਨਾ ਸਭ ਤੋਂ ਜ਼ਰੂਰੀ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਪ੍ਰਚਾਰ ਉੱਥੇ ਹੋ ਸਕਦਾ ਵਾ ਜਿੱਥੇ ਸੰਗਤ ਦਾ ਆਉਣ ਜਾਣ ਆ ਲੋਕਾਂ ਦੀ ਭੀੜ ਆ ਤੇ ਮੇਰੇ ਲਾਗੇ ਬੀੜ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਮੇਰੇ ਕੋਲ 1.5 ਕਿਲੋਮੀਟਰ ਪੈਂਦਾ ਵਾ ਜਿੱਥੇ ਲੋਕਾਂ ਦਾ ਕਾਫੀ ਆਉਣ ਜਾਣ ਆ ਤੇ ਮੈਂ ਪ੍ਰਚਾਰ ਕਰਨਾ ਚਾਹੁੰਨਾ ਨਾਲ ਮੈਂ ਬੂਟੇ ਵੰਡਨੇ ਚਾਹੁੰਨਾ ਤੇ ਇਹ ਤੋਂ ਮੈਨੂੰ ਰੋਕਿਆ ਜਾ ਰਿਹਾ ਵਾ ਕਿ ਮੈਂ ਸ਼ਰੋਣੀ ਕਮੇਟੀ ਇਹ ਚਾਉਂਦੀ ਆ ਵੀ ਇਹ ਪ੍ਰਚਾਰ ਮੈਂ ਇਸਾਈ ਧਰਮ ਚ ਜਾ ਕੇ ਕਰਾਂ ਜਿਹੜੇ ਮੈਨੂੰ ਇਹ ਗੱਲ ਦੀ ਪ੍ਰਵਾਨਗੀ ਦਿੰਦੇ ਆ ਬੋਲਣ ਦੀ ਮੇਰਾ ਇਹ ਸਵਾਲ ਆ ਹਰ ਸਿੱਖ ਅੱਗੇ ਤੇ ਮੈਨੂੰ ਜਵਾਬ ਜ਼ਰੂਰ ਮਿਲਣਾ ਚਾਹੀਦਾ ਇੱਥੇ ਤੇ ਵੀਡੀਓ ਮੈਂ ਉਹ ਅਪਲੋਡ ਕੀਤੀ ਆ ਜਿਹੜੇ ਮੈਂ ਕੱਲ ਅਸਾਈ ਆਂਦੇ ਗਿਰਜੇ 'ਚ ਜਾ ਕੇ ਬੋਲਿਆ ਧੰਨਵਾਦ ਹੈ ਉਹਨਾਂ ਦਾ ਜਿਨ੍ਹਾਂ ਮੈਨੂੰ ਬੋਲਣ ਦਾ ਮੌਕਾ ਦਿੱਤਾ ਵਾ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਉਹਨਾਂ ਬੂਟੇ ਲੈ ਆ ਜਾ ਕੇ ਖੜ ਕੇ ਲਾਉਣ ਦਾ ਪਰਨਵ ਕੀਤਾ ਵਾ ਜੇ ਕੋਈ ਵੀ ਧਰਮ ਦੇ ਆਉਣ ਬੂਟਾ ਇਸ ਧਰਤੀ ਤੇ ਲੱਗਣਾ ਤੇ ਇਹ ਧਰਤੀ ਸਾਡੇ ਸਾਰਿਆਂ ਲਈ ਜ਼ਰੂਰੀ ਆ ਸਾਡੇ ਧਰਮ ਜਾਤਾਂ ਬਾਅਦ ਚ ਆ ਪਹਿਲੋਂ ਇਹ ਧਰਤੀ ਜ਼ਰੂਰੀ ਆ ਪਰ ਜੇ ਪਵਨ ਗੁਰੂ ਪਾਣੀ ਪਤਾ ਮੇਰੇ ਬਾਬੇ ਨਾਨਕ ਨੇ ਕਿਹਾ ਸੀ ਤੇ ਮੇਰਾ ਸਵਾਲ ਇਹੋ ਹੀ ਆ ਕਿ ਗੁਰਦੁਆਰੇ ਚ ਇਹ ਗੱਲ ਕਰਨ ਦੀ ਪ੍ਰਵਾਨਗੀ ਮੈਨੂੰ ਕਿਉਂ ਨਹੀਂ ਆ ਕੋਈ ਵੀ ਮੇਰੇ ਨਾਲ ਆ ਕੇ ਵਿਚਾਰ ਕਰ ਸਕਦਾ ਹੈ ਵਿਸ਼ੇ ਤੇ ਮੈਂ ਨੰਬਰ ਨਾਲ ਦੇਣਾ ਵਾਂ ਧੰਨਵਾਦ ਜੀ ਵੈਗਰਦੀ ਕਾ ਖਾਲਸਾ ਵੈਗਰਦੀ ਕੀ ਫਤਹਿ